Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ 'ਚ ਲੈ ਕੇ ਮੈਂ ਹਾਜ਼ਰ ਹੋਇਆ, ਅੱਜ ਦੀ ਜੋ ਵੀਡੀਓ ਤੁਹਾਨੂੰ ਦੇਣ ਜਾ ਰਿਹਾ, ਇਹਦੇ ਵਿੱਚ ਮਾਤਾ ਸ਼ੀਤਲਾ ਮਦਾਨਣ ਦਾ ਢਾਲਾ ਦੇਣ ਜਾ ਰਿਹਾ। ਮਾਤਾ ਸ਼ੀਤਲਾ ਮਦਾਨਣ ਦਾ ਇਹ ਢਾਲਾ ਕੋਈ ਵੀ ਕਿਸੇ ਦੇ ਉੱਤੇ ਕੋਈ ਢਿੱਲ ਮੱਠ ਹੋਈ ਹੋਵੇ, ਕੋਈ ਬਿਮਾਰ ਠਮਾਰ ਹੋਵੇ, ਕੋਈ ਕਿਸੇ ਦੀ ਕਿਸੇ ਸਮੇਂ ਦੀ ਕੋਈ ਕਸਰ ਹੋਵੇ, ਕੋਈ ਇਲਮ ਕਰਤਾ ਹੋਵੇ ਕਿਸੇ ਨੇ, ਕੋਈ ਵੀ ਬਾਹਰੋਂ ਕੋਈ ਓਪਰੀ ਪਰਾਈ ਚੀਜ਼ ਲੱਗ ਜਾਵੇ, ਉਹਨੂੰ ਲਾਹਣ ਦੇ ਲਈ ਬਹੁਤ ਹੀ ਜ਼ਬਰਦਸਤ ਢਾਲਾ ਆ। ਸਿਰਫ ਇਹ ਤੁਸੀਂ ਘਰ ਦੇ ਵਿੱਚ ਹੀ ਕਰ ਸਕਦੇ ਹੋ ਆਪਣੇ, ਕੋਈ ਕਿਤੇ ਬਾਹਰ ਕਿਸੇ ਤੋਂ ਜਾਣ ਦੀ ਲੋੜ ਨਹੀਂ। ਕਿਸੇ ਦੇ ਉੱਤੇ ਕੋਈ ਇੱਦਾਂ ਦਾ ਸੰਕਟ ਕਿਸੇ ਸਮੇਂ ਪੈ ਜਾਂਦਾ, ਸਮਾਂ ਕਿਸੇ ਨੂੰ ਦੱਸ ਕੇ ਨਹੀਂ ਆਉਂਦਾ, ਤੇ ਅਸੀਂ ਫਿਰ ਕੀ ਕਰਦੇ ਹਾਂ, ਬਾਹਰ ਲੱਭਣ ਤੁਰ ਪੈਂਦੇ ਕਿ ਉਹ ਬਾਬੇ ਤੋਂ ਲੈ ਜਾਈਏ। ਪਰ ਇੱਥੇ ਤੁਹਾਨੂੰ ਇੱਕ ਚੀਜ਼ ਇਹ ਦੱਸ ਦੇਵਾਂ ਕਿ ਇਹ ਜਿਹੜਾ ਢਾਲਾ ਆ, ਇਹ ਤੁਸੀਂ ਘਰ 'ਚ ਆਪ ਹੀ ਕਰ ਸਕਦੇ ਹੋ, ਕਿਤੇ ਜਾਣ ਦੀ ਲੋੜ ਨਹੀਂ ਪੈਣੀ। ਜਿਹੜਾ ਵੀ ਕੋਈ ਬੰਦਾ ਜਿੱਥੇ ਕੋਈ ਗੱਲਬਾਤ ਹੋਈ ਹੋਵੇ, ਉਹਦਾ ਸਾਹਮਣੇ ਬਿਠਾ ਕੇ ਉਹਨੂੰ ਇਹਨਾਂ ਢਾਲੇ ਨਾਲ ਉਪਾਅ ਕਰ ਦਿਓ, ਆਹ ਢਾਲਾ ਕਰ ਦਿਓ, ਤੇ ਉਹਦਾ ਉਸੇ ਸਮੇਂ ਸਾਰਾ ਕੁਛ ਸਹੀ ਹੋ ਜਾਏਗਾ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਹੱਥ ਜੋੜ ਕੇ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਹੋ ਸਕਣਗੀਆਂ। ਹੁਣ ਗੱਲ ਕਰਦੇ ਹਾਂ ਸ਼ੀਤਲਾ ਮਦਾਨਣ ਦੇ ਢਾਲੇ ਬਾਰੇ, ਜਿਹੜਾ ਕਿ ਆਪਣੇ ਆਪ ਦੇ ਵਿੱਚ ਬਹੁਤ ਕਹਿੰਦੇ ਬਾ ਕਮਾਲ ਇਹ ਢਾਲਾ ਆ। ਇਹ ਦੋਸਤੋ ਜਿਹੜਾ ਢਾਲਾ ਆ, ਸਾਡੇ ਆਪਣੇ ਬਜ਼ੁਰਗਾਂ ਦਾ ਦਿੱਤਾ ਹੋਇਆ ਢਾਲਾ ਆ। ਇਸ ਢਾਲੇ ਨੂੰ ਤੁਸੀਂ ਘਰ ਦੇ ਵਿੱਚ ਕਰ ਲਓ, ਕੋਈ ਦਿੱਕਤ ਨਹੀਂ ਹੈਗੀ। ਘਰ ਤੇ ਕਰ ਲਓ, ਘਰ ਦੀ ਛੱਤ ਤੇ ਕਰ ਲਓ, ਕਿਤੇ ਵੀ ਘਰ ਦੇ ਵਿੱਚ ਕਰ ਲਓ। ਜਦੋਂ ਤੁਹਾਡੇ ਤੇ ਕੋਈ ਐਦਾਂ ਦਾ ਸੰਕਟ ਮੰਡਰਾ ਜਾਵੇ, ਮੰਨ ਲਓ ਤੁਹਾਡੇ ਤੇ ਕੋਈ ਇੱਦਾਂ ਦਾ ਸੰਕਟ ਭੀੜ ਪੈ ਗਈ ਹੋ ਜਾਵੇ, ਕੋਈ ਰਾਤ ਨੂੰ ਕੋਈ ਚੀਜ਼ ਛੱਡ ਦੇਵੇ, ਜਾਂ ਕੋਈ ਬਾਹਰੋਂ ਕਿਸੇ ਦੇ ਉੱਤੇ, ਘਰ ਦੇ ਜੀਅ ਦੇ ਉੱਤੇ ਕੋਈ ਚੀਜ਼ ਲੱਗ ਜਾਵੇ, ਜਾਂ ਕੋਈ ਨਜ਼ਰ ਵੀ ਲੱਗ ਜਾਵੇ। ਕਈ ਵਾਰ ਇੱਦਾਂ ਹੁੰਦਾ, ਨਜ਼ਰ ਲੱਗ ਜਾਂਦੀ ਹੈ, ਬੱਚਾ ਛੋਟਾ ਜਿਹੜਾ ਬੱਚਾ ਹੁੰਦਾ ਰੋਣੋਂ ਹੀ ਨਹੀਂ ਹਟਦਾ, ਚੁੱਪ ਹੀ ਨਹੀਂ ਕਰਦਾ। ਤੇ ਇਹ ਢਾਲਾ ਕਰ ਦੂੰਗੇ ਤੇ ਇਹਦੇ ਵਿੱਚ ਕੋਈ ਤੁਹਾਡਾ ਕੋਈ ਖਰਚਾ ਵੀ ਨਹੀਂ ਹੈਗਾ, ਕੋਈ ਜ਼ਿਆਦਾ ਸਮਾਨ ਵੀ ਨਹੀਂ ਹੈਗਾ, ਛੋਟਾ ਜਿਹਾ 2-3 ਚੀਜ਼ਾਂ ਹੀ ਆ ਤੇ ਜਿਹੜੀਆਂ ਲੱਗਣੀਆਂ, ਤੇ ਉਹ ਵੀ ਕੋਈ ਇੰਨੀਆਂ ਮਹਿੰਗੀਆਂ ਨਹੀਂ, 5-5 ਰੁਪਈਏ ਦੀਆਂ ਹੀ ਉਹ ਚੀਜ਼ਾਂ ਤੁਹਾਡੀਆਂ, 10-15 ਰੁਪਏ ਦਾ ਉਹ ਢਾਲਾ ਬਣ ਜਾਣਾ, ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ। ਇਹ ਨਾਲ ਕਰਨ ਦੇ ਨਾਲ ਰਿਜ਼ਲਟ ਅੱਖਾਂ ਦੇ ਸਾਹਮਣੇ ਦੇਖਣ ਨੂੰ ਮਿਲਦਾ ਆ। ਕੋਈ ਕਿਤੇ ਭੱਜਣ ਦੀ ਲੋੜ ਨਹੀਂ, ਕੋਈ ਕਿਤੇ ਬਾਬਿਆਂ ਬੂਬਿਆਂ ਦੇ ਡੇਰਿਆਂ ਤੇ ਜਾ ਕੇ ਮੱਥੇ ਰਗੜਨ ਦੀ ਵੀ ਲੋੜ ਨਹੀਂ ਹੈਗੀ, ਚੌਂਕੀਆਂ ਭਰਨ ਦੀ ਲੋੜ ਨਹੀਂ, ਤੁਹਾਨੂੰ ਘਰ ਦੇ ਵਿੱਚ ਹੀ ਆਰਾਮ ਆਏਗਾ। ਬਸ ਇਹ ਇੰਨਾ ਦੇਖ ਲਿਓ ਕਿ ਜਦੋਂ ਇਹ ਢਾਲਾ ਕਰਨਾ ਆ, ਮਾਤਾ ਸ਼ੀਤਲਾ ਮਸਾਣੀ ਨੂੰ ਜਿਹੜੀ ਮਾਤਾ ਸ਼ੀਤਲਾ ਮਸਾਣੀ ਆ, ਮਦਾਨਣ ਆ, ਇਹਨੂੰ ਇਹ 'ਤੇ ਭਰੋਸਾ ਕਰਕੇ ਤੇ ਵਿਸ਼ਵਾਸ ਕਰਕੇ ਸ਼ਰਧਾ ਦੇ ਨਾਲ ਜਦੋਂ ਇਹ ਕੀਤਾ ਜਾਂਦਾ ਆ ਤੇ ਰਿਜ਼ਲਟ ਅੱਖਾਂ ਦੇ ਸਾਹਮਣੇ ਦੇਖਣ ਨੂੰ ਮਿਲਦਾ ਹੈ, ਘਬਰਾਉਣ ਦੀ ਲੋੜ ਨਹੀਂ ਪੈਂਦੀ। ਕਦੀ ਵੀ ਕਿਤੇ ਕਿਸੇ ਪਾਸੋਂ ਪਰੇਸ਼ਾਨੀ ਜਿਹੜੀ ਹੋ ਜਾਂਦੀ, ਜਦੋਂ ਬੰਦਾ ਘਬਰਾ ਜਾਂਦਾ ਕਿ ਭਾਈ ਕੀ ਬਣ ਗਿਆ ਸਾਡੇ ਨਾਲ, ਬੰਦਾ ਇੱਧਰ ਉੱਧਰ ਨੱਠਦਾ, ਕਦੀ ਕਿਸੇ ਨੂੰ ਪੁੱਛਦਾ, ਕਦੀ ਕਿਸੇ ਨੂੰ ਪੁੱਛਦਾ। ਪਰ ਜਿਹੜੇ ਸਾਡੀ ਵੀਡੀਓ ਨੂੰ ਦੇਖ ਰਹੇ ਉਹਨਾਂ ਨੂੰ ਕਿਤੇ ਭੱਜਣ ਦੀ ਲੋੜ ਨਹੀਂ ਪੈਣੀ, ਨੱਠਣ ਦੀ ਲੋੜ ਨਹੀਂ ਪੈਣੀ। ਤੇ ਅਸੀਂ ਤਾਂ ਹੀ ਕਹਿੰਦੇ ਹੁੰਦੇ ਕਿ ਜਿਹੜੀਆਂ ਸਾਡੀਆਂ ਵੀਡੀਓ ਹੁੰਦੀਆਂ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਆ ਕਰੋ ਲੋਕਾਂ ਦੇ ਵਿੱਚ, ਕਿਸੇ ਨੂੰ ਆਪਣੇ ਸੰਗੀਆਂ ਸਾਥੀਆਂ 'ਚ, ਕਿਉਂ ਕਰਕੇ ਕਿਸੇ ਦਾ ਹੋਰ ਦਾ ਵੀ ਭਲਾ ਹੋ ਜਾਂਦਾ। ਕਿਉਂ ਕਰਕੇ ਹਰ ਇੱਕ ਬੰਦਾ, ਕੋਈ ਲੋਕ ਇਹੋ ਜਿਹੇ ਹੁੰਦੇ ਆ, ਕੋਈ ਚੀਜ਼ ਇਹ ਚੀਜ਼ਾਂ ਨੂੰ ਦੱਸਦੇ ਵੀ ਨਹੀਂ, ਚੁੱਪਚਾਪ ਹੀ ਰਹਿੰਦੇ ਆਪਣੇ ਆਪ 'ਚ ਤੇ ਡਰਦੇ ਆ ਇਹਨਾਂ ਚੀਜ਼ਾਂ ਤੋਂ, ਇਸ ਕਰਕੇ ਕੋਈ ਦੱਸਦਾ ਨਹੀਂ। ਤੇ ਹੁਣ ਕਰਨਾ ਕੀ ਆ, ਪਹਿਲਾਂ ਸੁਣ ਲਓ। 7 ਪਤਾਸੇ ਲੈ ਲੈਣੇ ਆ, 7 ਲੌਂਗ ਲੈ ਲੈਣੇ ਆ, ਠੀਕ ਹੈ ਜੀ। ਇੱਕ ਪਾਥੀ ਲੈ ਲੈਣੀ ਆ, ਜਿਹੜੀ ਪਾਥੀ ਦੇ ਉੱਤੇ ਗਿਆਰੀ ਬਣਾ ਲੈਣੀ ਆ। ਪਾਥੀ ਦੇ ਉੱਤੇ ਗਿਆਰੀ ਬਣਾ ਕੇ ਚੰਗੀ ਤਰ੍ਹਾਂ ਐਨ ਪਾਥੀ ਨੂੰ ਐਨ ਲਾਲ ਕਰ ਲੈਣਾ, ਠੀਕ ਹੈ। ਥੋੜ੍ਹਾ ਜਿਹਾ ਤੁਸੀਂ ਉਹਦੇ ਉੱਤੇ ਦੇਸੀ ਘਿਓ ਪਾ ਲੈਣਾ। ਮਾਤਾ ਸ਼ੀਤਲਾ ਦਾ ਨਾਂ ਲੈ ਕੇ, ਮਾਤਾ ਸ਼ੀਤਲਾ ਮਦਾਨਣ ਦਾ ਨਾਂ ਲੈ ਕੇ, ਦੋਹਾਂ ਦੇਵੀਆਂ ਦਾ ਨਾਂ ਲੈਣਾ। ਉਹਦੇ ਉੱਤੇ ਇੱਕ ਇੱਕ ਚਮਚਾ ਤੁਸੀਂ ਦੋਵਾਂ ਦੇ ਨਾਂ ਦਾ ਪਾ ਦੇਣਾ। ਥੋੜ੍ਹਾ ਜਿਹਾ ਤੁਸੀਂ ਉਹਦੇ ਵਿੱਚ ਸਰ੍ਹੋਂ ਦੇ ਤੇਲ ਦੇ 2-2 ਚਮਚ ਪਾ ਦੇਣੇ ਆ। ਸਰ੍ਹੋਂ ਦਾ ਤੇਲ ਇਹਦੇ ਵਿੱਚ ਬਹੁਤ ਜ਼ਰੂਰੀ ਹੈ ਪਾਉਣਾ, ਠੀਕ ਹੈ, ਜ਼ਰੂਰ ਪਾਉਣਾ। ਤੇ ਕੀ ਕਰਨਾ ਫਿਰ, ਉਸ ਆ ਜਿਹੜੇ ਤੁਸੀਂ 7 ਪਤਾਸੇ ਹੋਣੇ, 7 ਲੌਂਗ ਹੋਣੇ ਆ, ਇਹਨਾਂ ਨੂੰ ਉਸ ਗਿਆਰੀ ਤੋਂ ਘੁਮਾ ਲੈਣਾ 7 ਵਾਰ ਉਲਟੇ, ਠੀਕ ਹੈ। 7 ਵਾਰ ਉਹਦੇ ਤੋਂ ਘੁਮਾ ਕੇ ਫਿਰ ਜਿਹੜੇ ਬੰਦੇ ਨੂੰ ਕੋਈ ਨਜ਼ਰ ਲੱਗੀ ਆ, ਕੋਈ ਚੀਜ਼ ਉੱਪਰੀ ਪਰਾਈ ਲੱਗੀ ਆ, ਕੋਈ ਜਾਦੂ ਟੂਣਾ, ਜੇ ਇਲਮ ਹੋਇਆ, ਕੋਈ ਬਿਮਾਰ ਠਮਾਰ ਆ, ਕੋਈ ਕੁਛ ਆ, ਚਾਹੇ ਕੁਛ ਵੀ ਉਹਨੂੰ ਹੋਇਆ ਹੋਵੇ, ਦਵਾਈ ਖਾਧੀ ਨਾ ਅਸਰ ਲੱਗਦੀ ਹੋਵੇ, ਤਾਂ ਵੀ ਉਹਨੂੰ ਉਹਦਾ ਇਹ ਢਾਲਾ ਕਰ ਦਿਓ ਬਿਠਾ ਕੇ ਸਾਹਮਣੇ, ਸਾਰਾ ਕੁਛ ਸਹੀ ਚੱਲੂਗਾ, ਐਨ ਨੱਕੇ ਤੇ ਲਕੀਰ 'ਤੇ ਆਜੂ ਸਾਰਾ ਕੁਛ। ਕਰਨਾ ਕੀ ਹੈ ਫਿਰ, ਉਹਦੇ ਸਿਰ ਤੋਂ ਪੁੱਠਾ ਘੁਮਾ ਲੈਣਾ, ਠੀਕ ਹੈ। ਪੁੱਠਾ ਘੁਮਾ ਲੈਣਾ ਸਿਰ ਤੋਂ। ਪੁੱਠਾ ਘੁਮਾਉਣ ਤੋਂ ਬਾਅਦ ਇਹ ਜਿਹੜਾ ਸਮਾਨ ਆ, ਕਿਤੇ ਤੁਹਾਡੇ ਆਸ-ਪਾਸ ਮਾਤਾ ਸ਼ੀਤਲਾ ਦੇ ਜੇ ਸਥਾਨ ਹੈਗੇ, ਥਾਨ ਹੈਗੇ ਮਾਤਾ ਸ਼ੀਤਲਾ ਦੇ, ਤਾਂ ਉੱਥੇ ਦੇ ਆਣੇ ਆ। ਜੇ ਨਹੀਂ ਉੱਥੇ ਇਹ ਹੈਗਾ, ਜਾਂ ਤਾਂ ਤੁਸੀਂ ਇਹ ਚੁਰਾਹੇ 'ਤੇ ਵੀ ਦੇ ਸਕਦੇ ਹੋ, ਠੀਕ ਹੈ। ਚੁਰਾਹੇ 'ਤੇ ਵੀ ਰੱਖ ਕੇ ਆ ਸਕਦੇ ਹੋ ਮਾਤਾ ਦਾ ਨਾਂ ਲੈ ਕੇ, ਕੋਈ ਇੱਦਾਂ ਦੀ ਗੱਲ ਨਹੀਂ, ਘਬਰਾਉਣ ਵਾਲੀ ਕੋਈ ਗੱਲ ਨਹੀਂ। ਅਤੇ ਜੇ ਨਹੀਂ ਤਾਂ ਫਿਰ ਬਾਹਰ ਕਿਤੇ ਕਲਰ ਦੇ ਵਿੱਚ, ਜਿੱਦਾਂ ਆਪਾਂ ਮੈਦਾਨ 'ਚ ਸਕਦੇ ਹਾਂ, ਉੱਥੇ ਵੀ ਰੱਖ ਸਕਦੇ ਹੋ, ਠੀਕ ਹੈ। ਮੈਦਾਨ 'ਚ ਰੱਖ ਦਿਓ, ਕੋਈ ਦਿੱਕਤ ਨਹੀਂ ਹੈਗੀ। ਅਤੇ ਹੋਰ ਇਹਨੂੰ ਆਪਾਂ ਚੱਲਦੇ ਪਾਣੀ ਦੇ ਨਹਿਰ ਦੇ ਕੰਢੇ 'ਤੇ ਵੀ ਰੱਖ ਕੇ ਆ ਸਕਦੇ ਹਾਂ। ਇਹਨੂੰ ਰੱਖ ਦਿਓ ਉੱਥੇ ਅਤੇ ਰਿਜ਼ਲਟ ਦੇਖਿਓ ਥੋੜ੍ਹੇ ਦਿਨਾਂ ਦੇ ਵਿੱਚ ਹੀ, ਉਸੇ ਸਮੇਂ ਤੁਹਾਨੂੰ ਸਾਹਮਣੇ ਰਿਜ਼ਲਟ ਮਿਲੂਗਾ। ਅਤੇ ਇਹ ਜਿਹੜਾ ਢਾਲਾ ਆ, ਤੁਸੀਂ ਲਗਾਤਾਰ 7 ਦਿਨ ਕਰ ਦਿਓ, ਦੇਖਿਓ ਸਭ ਕੁਝ ਸਹੀ ਹੋ ਜੂ। ਇਹੀ ਸਾਡੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਜੈ ਪੀਰਾਂ ਦੀ।